ਅੱਜ ਹੈਗਾ ਸੈਟਰਡੇ ਦਾ ਦਿਨ, ਸ਼ਨੀਵਾਰ ਦਾ ਦਿਨ ਅੱਜ। ਅੱਜ ਮੇਰੇ ਦੇਵ ਜੀ ਨੂੰ ਛੁੱਟੀ ਆ ਤੇ ਦੇਖਦੇ ਅੱਜ ਸਾਰਾ ਦਿਨ ਆਪਾਂ ਕੀ ਕਰਦੇ ਆ।
ਗੱਲ ਦਾ ਕੋਈ ਮਤਲਬ ਨਿਕਲਿਆ? ਇਹ ਅੱਜ ਦੇਵ ਜੀ ਨੂੰ ਛੁੱਟੀ ਆ ਤੇ ਦੇਖਦੇ ਆ ਅੱਜ ਆਪਾਂ ਸਾਰਾ ਦਿਨ ਕੀ ਕਰਦੇ ਆ। ਸਾਨੂੰ ਕੀ ਪਤਾ ਤੂੰ ਸਾਰਾ ਦਿਨ ਕੀ ਕਰਨਾ ਹੈ। ਮੂੰਹ ਵੀ ਨਹੀਂ ਧੋਂਦੇ, ਕੁਝ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਸ ਉੱਠਦਿਆਂ ਸਾਰ ਕੈਮਰਾ ਔਨ ਕਰ ਲੈਂਦੇ ਆ। ਦੇਖਣਾ ਨਹੀਂ ਕਿਹੜੀ ਹਾਲਤ 'ਚ ਆਪਾਂ ਬੈਠੇ ਆ, ਕੀ ਆਪਾਂ ਕੱਪੜੇ ਪਾਏ ਆ, ਬਸ ਨਾਈਟ ਸੂਟ ਦੇ ਵਿੱਚ ਹੀ ਆਉਣਾ ਹੀ ਆਉਣਾ ਹੈ। ਇਹਨਾਂ ਨੇ ਸੁਬਾਹ ਕੋਈ ਮੂੰਹ ਮੱਥਾ ਨਹੀਂ ਧੋਣਾ ਆਪਣਾ, ਬਸ ਕੈਮਰਾ ਔਨ ਕਰਨਾ ਹੈ ਤੇ ਆਪਣੀਆਂ ਭੈੜੀ ਜਿਹੀ ਸ਼ਕਲ ਲੋਕਾਂ ਨੂੰ ਦਿਖਾ ਦੇਣੀ ਆ ਤੇ ਫਿਰ ਲੋਕਾਂ ਦਾ ਦਿਮਾਗ ਖਾਣਾ ਹੈ। ਪਤਾ ਹੀ ਆ ਅੱਗੇ ਕੀ ਤੂੰ ਹਰਕਤਾਂ ਕਰਨੀਆਂ, ਸਾਰਿਆਂ ਨੂੰ ਪਤਾ ਹੈ।
ਚਲੋ ਗਾਇਸ, ਹੁਣ ਆਪਾਂ ਮੀਸ਼ੋ ਤੋਂ ਪਾਰਸਲ ਕਰਦੇ ਹਾਂ ਓਪਨ। ਯਾਰ, ਬੰਦ ਕਰੋ ਮੈਂ ਇਹ।
ਪਤਾ ਨਹੀਂ ਇਹ ਰੋਜ਼-ਰੋਜ਼ ਕੀ ਮੰਗਵਾਉਂਦੀ ਆ। ਜਦੋਂ ਦੇਖੋ ਮੇਰਾ ਆ ਗਿਆ ਪਾਰਸਲ, ਮੇਰਾ ਆ ਗਿਆ ਪਾਰਸਲ, ਤੇ ਇਹਦਾ ਘਰ ਵਾਲਾ ਬਸ ਇੱਦਾਂ ਬੈੱਡ ਤੇ ਇਹਨਾਂ ਕੱਪੜਿਆਂ ਦੇ ਵਿੱਚ ਇੱਦਾਂ ਲੇਟਿਆ ਹੁੰਦਾ ਹੈ। ਉਹਨੂੰ ਵੀ ਨਹੀਂ ਪਤਾ ਲੱਗਦਾ ਕਿ ਕਿਵੇਂ ਰਹਿਣਾ, ਕਿਵੇਂ ਸਹਿਣਾ। ਉਹਨੇ ਆਪਣੀ ਘਰ ਵਾਲੀ ਨੂੰ ਕੀ ਸਮਝਾਉਣਾ ਹੈ। ਦੋਵੇਂ ਇੱਕੋ ਜਿੱਕੇ ਹੈਗੇ, ਇਹਨਾਂ ਨੂੰ ਵੀ ਪਤਾ ਹੈ ਕਿ ਵਿਊ ਹੀ ਇੱਦਾਂ ਆਉਣੇ ਆ।
ਗਾਇਸ, ਇਹ ਸੈੱਟ, ਕੋਟ ਸੈੱਟ ਮੈਂ ਮੀਸ਼ੋ ਤੋਂ ਮੰਗਵਾਇਆ ਸੀ, ਬਟ ਇਹ ਬਹੁਤ ਜ਼ਿਆਦਾ ਲੂਜ਼ ਆ। ਇਹਦਾ ਜਿਹੜਾ ਪਲਾਜ਼ੋ ਹੈ ਵੀ ਲੂਜ਼ ਆ। ਇਹ ਹੈਗਾ ਐਲ ਸਾਈਜ਼, ਤਾਂ ਮੈਨੂੰ ਲੱਗਿਆ ਸੀ ਮੇਰੇ ਐਲ ਆਊਗਾ, ਬਟ ਇਹ ਬਹੁਤ ਜ਼ਿਆਦਾ ਲੂਜ਼ ਆ। ਇਹਦਾ ਮੈਨੂੰ ਐਮ ਮੰਗਵਾਉਣਾ ਪੈਣਾ ਵਾ, ਐਮ ਸਾਈਜ਼ ਮੰਗਵਾਉਣਾ ਪੈਣਾ ਇਹਦਾ। ਵੈਸੇ ਤੁਸੀਂ ਦੱਸਿਓ ਕਿ ਡਿਜ਼ਾਈਨ ਵਗੈਰਾ ਸੋਹਣਾ ਲੱਗ ਰਿਹਾ ਕਿ ਨਹੀਂ ਜੀ? ਤੁਸੀਂ ਦੱਸੋ, ਸੋਹਣਾ ਲੱਗ ਰਿਹਾ ਕਿ ਨਹੀਂ? ਨਹੀਂ, ਨਹੀਂ ਸੋਹਣਾ ਲੱਗ ਰਿਹਾ। ਗਾਇਸ, ਤੁਸੀਂ ਦੱਸਿਓ ਇਹ ਵਾਲਾ ਕੋਟ ਸੈੱਟ ਕਲਰ ਸੋਹਣਾ ਲੱਗ ਰਿਹਾ ਵਾ ਕਿ ਨਹੀਂ? ਠੀਕ ਆ, ਹੁਣ
ਕਿਵੇਂ ਦੇ ਲੱਛਣ ਕਰਦੀ ਆ ਦੇਖ ਲਓ। ਕੈਮਰਾ ਔਨ ਕਰਕੇ ਟਰਾਈ ਕਰਨਾ ਜ਼ਿਆਦਾ ਜ਼ਰੂਰੀ ਸੀ? ਜੇ ਤੂੰ ਟਰਾਈ ਕਰਨਾ ਵੀ ਸੀ, ਪਾਉਣਾ ਵੀ ਸੀ ਕੱਪੜਾ ਆਪਾਂ ਨੂੰ ਠੀਕ ਆਇਆ ਜਾਂ ਕਿੱਦਾਂ ਵੀ ਆ, ਤੇ ਕੈਮਰਾ ਬੰਦ ਕਰਕੇ ਵੀ ਆਪਾਂ ਟਰਾਈ ਕਰ ਸਕਦੇ ਆ, ਪਰ ਨਹੀਂ, ਕੈਮਰਾ ਔਨ ਕਰਕੇ ਜ਼ਿਆਦਾ ਦਿਖਾਉਣਾ ਜ਼ਰੂਰੀ ਸੀ। ਦੂਸਰੀ ਗੱਲ ਕਹਿੰਦੀ ਹੈ ਕਿ ਆਪਣੇ ਘਰ ਵਾਲੇ ਨੂੰ ਪੁੱਛ ਰਹੀ ਆ ਕਿ ਮੇਰਾ ਕੋਟ ਸੈੱਟ ਜੋ ਵੀ ਮੈਂ ਪਾਇਆ ਇਹ ਠੀਕ ਲੱਗ ਰਿਹਾ ਜਾਂ ਕਿੱਦਾਂ ਕਿਵੇਂ। ਉਹਨੇ ਜਦੋਂ ਕਹਿ ਦਿੱਤਾ ਕਿ ਨਹੀਂ, ਪਰ ਅੱਗੋਂ ਕਹਿੰਦੀ ਆ ਕਿ ਮਤਲਬ ਆਡੀਅੰਸ ਜਿਹੜੇ ਮੈਨੂੰ ਦੇਖਦੇ ਆ ਨਾ, ਛੜਾ ਯੂਨੀਅਨ, ਉਹ ਦੱਸਣ ਕਿ ਮੈਂ ਠੀਕ ਲੱਗਦੀ ਹਾਂ ਕਿ ਨਹੀਂ ਲੱਗਦੀ। ਤੈਨੂੰ ਆਪਣੇ ਘਰ ਵਾਲੇ ਤੇ ਯਕੀਨ ਨਹੀਂ ਆ? ਜਦੋਂ ਤੇਰੇ ਘਰ ਵਾਲੇ ਨੇ ਕਹਿ ਦਿੱਤਾ ਕਿ ਨਹੀਂ ਸੋਹਣਾ ਲੱਗਦਾ ਤੇ ਗੱਲ ਖਤਮ। ਪਰ ਇਹਨੂੰ ਲੋਕਾਂ ਤੇ ਜ਼ਿਆਦਾ ਯਕੀਨ ਆ, ਘਰ ਵਾਲੇ ਤੇ ਨਹੀਂ।
ਪਾ ਲਿਆ ਮੈਂ ਤੁਹਾਨੂੰ ਇਹ ਵੀ ਪਾ ਕੇ ਦਿਖਾਉਂਦੀ ਕਿਹੋ ਜਿਹਾ ਲੱਗਦਾ। ਗਾਇਸ, ਇੱਕ ਮੈਂ ਆਹ ਆਪਣਾ ਧੋਤੀ ਸੈੱਟ ਮੰਗਵਾਇਆ ਸੀ ਆਪਣੇ ਲਈ ਤੇ ਇਹ ਵੀ ਮੈਨੂੰ ਬਹੁਤ ਵੱਡਾ ਸਾਈਜ਼ ਆ ਗਿਆ। ਤੇ ਦੇਖਿਓ ਕਿੰਨਾ ਖੁੱਲਾ, ਇੰਨਾ ਖੁੱਲਾ ਸਾਈਜ਼ ਹੈ। ਵੈਸੇ ਡਿਜ਼ਾਈਨ ਸੋਹਣਾ ਲੱਗ ਰਿਹਾ, ਦੇਖਿਓ ਕਿ ਨਹੀਂ? ਇਹਦਾ ਛੋਟਾ ਸਾਈਜ਼ ਮੰਗਾ ਲਾਂ ਕਿ ਰਹਿਣ ਹੈ ਜੀ? ਦੱਸੋ ਯਾਰ ਚੰਗੀ ਤਰ੍ਹਾਂ।
ਮੰਗਾ ਲੈ।
ਸੋਹਣਾ ਲੱਗ ਰਿਹਾ, ਜੱਚ ਰਿਹਾ ਕਿ ਨਹੀਂ? ਜੇ ਇਦਾਂ ਹੁੰਦਾ, ਇਦਾਂ ਫਿਟਿੰਗ ਮੈਨੂੰ ਲੱਗਦਾ ਮੈਨੂੰ ਇਹਦਾ ਵੀ ਐਮ ਸਾਈਜ਼ ਆਊਗਾ, ਤਾਂ ਹੀ ਵਧੀਆ ਲੱਗੂਗਾ।
ਕਿੰਨਾ ਜ਼ਿਆਦਾ ਇਹ ਜਨਾਨੀ ਦਿਮਾਗ ਖਾਂਦੀ ਆ। ਬਸ ਇੱਕ ਗੱਲ ਨੂੰ ਇਹ ਬਾਰ-ਬਾਰ ਪੁੱਛਦੀ ਆ, ਇਹ ਸਾਈਜ਼ ਇੱਦਾਂ ਆਇਆ ਵਾ, ਛੋਟਾ ਆਇਆ ਵਾ, ਵੱਡਾ ਆਇਆ ਵਾ। ਤੈਨੂੰ ਨਹੀਂ ਪਤਾ ਲੱਗਦਾ? ਤੇਰਾ ਦਿਮਾਗ ਕਿੱਥੇ ਹੁੰਦਾ ਏ? ਤੂੰ ਆਪਣੇ ਕੰਮ ਖੁਦ ਕਰਿਆ ਕਰ, ਲੋਕਾਂ ਨੂੰ ਪੁੱਛਦੀ ਆ। ਹੱਦ ਹੁੰਦੀ ਕਿਸੇ ਚੀਜ਼ ਦੀ ਵੀ, ਬੇਅਕਲ ਜਨਾਨੀ। ਪਰ ਇਹਨੂੰ ਵੀ ਪਤਾ ਹੈ ਨਾ ਕਿ ਜਿਹੜਾ ਛੜਾ ਯੂਨੀਅਨ ਆ, ਉਹਨਾਂ ਦਾ ਵੀ ਐਂਟਰਟੇਨਮੈਂਟ ਇੱਦਾਂ ਹੀ ਹੁੰਦਾ ਹੈ। ਇਸੇ ਕਰਕੇ ਤੇ ਇਹ ਲੋਕਾਂ ਦਾ ਮਨੋਰੰਜਨ ਕਰਦੀ ਆ ਤੇ ਵਿਊ ਲੈਂਦੀ ਆ। ਬੇਸ਼ਰਮ ਹੈਗੀ ਆ।
ਤੇ ਹੁਣ ਇੱਕ ਰਹਿ ਗਈ ਆਹ ਵਾਲੀ ਡਰੈਸ, ਇਹ ਪਾ ਕੇ ਦਿਖਾਉਂਦੀ ਤੁਹਾਨੂੰ।
ਤੁਹਾਨੂੰ ਮੈਂ ਦੱਸਿਆ ਸੀ ਨਾ, ਇਹ ਛੜਾ ਯੂਨੀਅਨ ਦਾ ਐਂਟਰਟੇਨਮੈਂਟ ਕਰਦੀ ਆ ਪੂਰਾ, ਕਿਵੇਂ ਡਾਂਸ ਕਰ ਕਰਕੇ ਦਿਖਾਉਂਦੀ ਆ, ਵਿੰਗੇ ਟੇਢੇ ਪੈਰ ਮਾਰਦੀ ਆ। ਤੇ ਇਹਦਾ ਘਰ ਵਾਲਾ ਵੀ ਦੇਖ ਲਓ ਕਿੱਡਾ ਬੇਸ਼ਰਮ ਆ, ਆਪਣੀ ਘਰ ਦੀ ਦਾ ਵਲੌਗ ਬਣਾਈ ਜਾਂਦਾ ਹੈ। ਕਿ ਤੂੰ ਹੀ ਉਹਨੂੰ ਰੋਕ ਲਿਆ ਕਰ ਕਿ ਨਾ ਇਹੋ ਜਿਹੇ ਲੱਛਣ ਕਰਿਆ ਕਰ, ਬੜੀ ਭੈੜੀ ਲੱਗਦੀ ਆ।
ਤੇ ਸਾਈਡ ਤੇ ਇੱਕ ਕੱਟ ਹੈ ਤੇ ਇਹ ਵਾਲੀ ਥੋੜੀ ਠੀਕ ਲੱਗ ਰਹੀ, ਬਟ ਇਹ ਬਹੁਤ ਹੀ ਮੋਟਾ ਸਟੱਫ ਆ, ਇਹ ਮਤਲਬ ਹਜੇ ਨਹੀਂ ਪੈ ਸਕਦਾ। ਇਹ ਜਦੋਂ ਸਰਦੀ ਆ ਜਾਊਗੀ ਨਾ, ਸਰਦੀ ਦੇ ਲਈ ਬਿਲਕੁਲ ਪਰਫੈਕਟ ਆ, ਇਹ ਤੁਸੀਂ ਮੰਗਾ ਸਕਦੇ ਹੋ। ਮੈਨੂੰ ਵੀ ਇਹੀ ਪਸੰਦ ਆਇਆ, ਇਹ ਮੇਰੇ ਬਿਲਕੁਲ ਫਿੱਟ ਆ ਤੇ ਇਦਾਂ ਵਾ, ਸੋਹਣਾ ਲੱਗਦਾ ਨਾ ਸਰਦੀ ਜਿਵੇਂ ਮਰਜ਼ੀ ਪਾ ਕੇ। ਜੀ ਚੈੱਕ ਕਰੋ, ਇਹ ਕਿਹੜਾ ਸਾਈਜ਼ ਆ? ਦੇਖਿਓ।
L।
L. ਤੇ ਗਾਇਜ਼, ਇਹ ਸਾਈਜ਼ ਹੈਗਾ ਐਲ, ਠੀਕ ਆ।
ਬਸ ਆ ਗਈ ਨਾ ਉਹਨਾਂ ਲੱਛਣਾਂ ਤੇ, ਹੁਣ ਆਪਣੀਆਂ ਲੱਤਾਂ ਵੀ ਦਿਖਾਊਗੀ ਲੋਕਾਂ ਨੂੰ ਕਿ ਇਹੋ ਜਿਹੀਆਂ ਡਰੈਸਾਂ ਪਾ ਪਾ ਕੇ, ਡੰਗਰ ਜਨਾਨੀ। ਉੱਪਰੋਂ ਉਹਦਾ ਘਰ ਵਾਲਾ ਦੇਖ ਲਓ ਬੇਸ਼ਰਮ, ਜਦੋਂ ਉਹਨੇ ਕਹਿ ਦਿੱਤਾ, ਉਹਦਾ ਤੇ ਮੋਟਾ ਦਿਮਾਗ ਆ, ਤੈਨੂੰ ਤਾਂ ਥੋੜ੍ਹੀ ਬਹੁਤੀ ਅਕਲ ਹੈਗੀ ਆ। ਜਦੋਂ ਸਾਈਜ਼ ਬੋਲੀ ਜਾਂਦੀ ਆ ਇੰਨਾ ਏ ਓਨਾ ਏ, ਤੇ ਕਿੱਦਾਂ ਹਨਾ, ਮਤਲਬ ਉਹਨਾਂ ਕੈਮਰਾ ਜ਼ੂਮ ਕਰਕੇ ਮਾਰ ਕੇ ਦਿਖਾਇਆ ਕਿ ਨਹੀਂ ਇੰਨਾ ਏ ਓਨਾ ਏ। ਕਿੱਡੇ ਬੇਅਕਲੇ ਆ। ਮੈਂ ਸੋਚਿਆ ਇਹਨਾਂ ਦੋਵਾਂ 'ਚ ਇੱਕ ਤਾਂ ਬੰਦਾ ਢੰਗ ਦਾ ਹੋਊਗਾ, ਪਰ ਨਹੀਂ, ਇਹ ਦੋਵੇਂ ਇੱਕੋ ਜਿਹੇ ਹੀ ਆ। ਇਹਨਾਂ ਨੂੰ ਵੀ ਪਤਾ ਏ ਕਿ ਵਿਊ ਇੱਦਾਂ ਆਉਣੇ ਆ ਤੇ ਮੇਰੀ ਘਰ ਦੀ ਤਾਂ ਪੈਸੇ ਕਮਾਉਂਦੀ ਆ। ਬੇਸ਼ਰਮ ਹੈਗੇ।
ਹੁਣ ਮੈਂ ਪਾਰਟੀ ਦਾ ਵੇਟ ਕਰ ਰਹੀ ਹਾਂ, ਕਦੋਂ ਕੋਈ ਪਾਰਟੀ ਆਵੇ ਤੇ ਮੈਂ ਇਹ ਡਰੈਸ ਪਾ ਕੇ ਜਾਵਾਂ। ਬਹੁਤ ਸੋਹਣੀ ਡਰੈਸ ਹੈ, ਇਹਦਾ ਕੱਟ ਵੀ ਬਹੁਤ ਸੋਹਣਾ ਵਾ। ਇਹ ਡਰੈਸ ਤਾਂ ਬਹੁਤ ਸੋਹਣੀ ਆ। ਔਰ ਤੁਹਾਨੂੰ ਪਤਾ, ਇੱਕ ਹੋਰ ਡਰੈਸ ਮੈਂ ਮੰਗਾਈ ਹੋਈ ਆ ਮਿੰਤਰਾ ਤੋਂ, ਬਰਾਊਨ ਕਲਰ ਦੀ, ਤੇ ਉਹ ਮੈਂ ਤੁਹਾਨੂੰ ਪਾ ਕੇ ਦਿਖਾਉਂਗੀ ਸਿੱਧਾ। ਉਹ ਵੀ ਬਹੁਤ ਸੋਹਣੀ ਡਰੈਸ ਹੈ, ਪੂਰੀ ਫੁੱਲ ਹੈ, ਸੋਹਣੀ ਲੱਗ ਰਹੀ ਨਾ? ਤੇ ਤੁਸੀਂ ਵੀ ਆਪਣੇ ਲਈ ਇਹ ਵਾਲੀ ਸਰਦੀਆਂ ਵਿੱਚ ਪਾਰਟੀਆਂ ਆਉਂਦੀਆਂ ਨੇ, ਇਹ ਵਾਲੀ ਡਰੈਸ ਮੰਗਾ ਸਕਦੇ ਹੋ, ਠੀਕ ਹੈ? ਚਲੋ।
शर्म है कुछ? कुछ शर्म हया है?
ਨਹੀਂ, ਸਾਨੂੰ ਨਹੀਂ ਲੋੜ ਇਹੋ ਜਿਹੀਆਂ ਡਰੈਸਾਂ ਦੀ, ਠੀਕ ਆ ਨਾ? ਤੂੰ ਹੀ ਪਾ, ਤੂੰ ਹੀ ਤਾਂ ਐਂਟਰਟੇਨਮੈਂਟ ਕਰਨਾ ਹੁੰਦਾ ਹੈ ਲੋਕਾਂ ਦਾ, ਸੋ ਤੈਨੂੰ ਜ਼ਿਆਦਾ ਲੋੜ ਆ, ਸਾਨੂੰ ਨਹੀਂ ਲੋੜ ਇਹਨਾਂ ਚੀਜ਼ਾਂ ਦੀ। ਦੂਸਰੀ ਗੱਲ, ਸਾਨੂੰ ਦੱਸਣ ਦੀ ਨਹੀਂ ਲੋੜ ਇਹ ਸਰਦੀਆਂ ਵਾਸਤੇ ਆ ਕਿ ਗਰਮੀਆਂ ਵਾਸਤੇ ਆ, ਸਾਰਿਆਂ ਨੂੰ ਪਤਾ ਹੁੰਦਾ ਹੈ ਕਿਹੜੀ ਚੀਜ਼ ਕਿੱਦਾਂ ਹੁੰਦੀ ਹੈ, ਠੀਕ ਹੈ ਨਾ? ਬਾਕੀ ਗੱਲ, ਇੱਕ ਗੱਲ ਨੂੰ ਇਹ ਬਾਰ-ਬਾਰ ਦੱਸਦੀ ਹੈ ਰਿਪੀਟ ਕਰਕੇ ਕਿ ਮੈਂ ਸੋਹਣੀ ਲੱਗਦੀ ਆ, ਮੈਂ ਸੋਹਣੀ ਲੱਗਦੀ ਆ, ਮਤਲਬ ਪੁੱਛਦੀ ਆ ਲੋਕਾਂ ਤੋਂ। ਕਿੱਡੀ ਬੇਸ਼ਰਮ ਜਨਾਨੀ ਆ। ਤੇ ਇਹਦਾ ਵਲੌਗ ਕੌਣ ਬਣਾ ਰਿਹਾ? ਇਹਦਾ ਘਰ ਵਾਲਾ। ਘਰ ਵਾਲੇ ਨੂੰ ਵੀ ਅਕਲ ਨਹੀਂ ਹੈਗੀ। ਤੇ ਉੱਪਰੋਂ ਕਿੱਥੇ ਚੜ੍ਹ ਕੇ ਬੈਠੀ ਬੈੱਡ ਦੇ ਉੱਪਰ, ਦਿਖਾ ਰਹੀ ਹੈ ਨਾ ਕਿ ਮੈਂ ਪੂਰੀ ਆ ਜਾ।
ਤੇ ਅੱਜ ਦਾ ਵਲੌਗ ਹੈਗਾ ਆਪਣਾ, ਤੁਹਾਨੂੰ ਪਤਾ ਹੀ ਆ ਕਿ ਕੁੜੀਆਂ ਲਈ ਬਹੁਤ ਸਪੈਸ਼ਲ ਦਿਨ ਆ ਰਿਹਾ ਹਨਾ, ਤੇ ਕਰਵਾ ਚੌਥ ਦਾ। ਤੇ ਤੁਹਾਨੂੰ ਪਤਾ ਹੀ ਆ, ਉਹਦੇ ਲਈ ਆਪਾਂ ਤਿਆਰੀਆਂ ਸ਼ਿਆਰੀਆਂ ਕਰਨੀਆਂ ਆ। ਤੇ ਤੁਹਾਨੂੰ ਪਤਾ ਬੜਾ ਚਾਅ ਹੁੰਦਾ ਨਾ, ਆਪਾਂ ਘਰ ਵਾਲੇ ਦੀ ਉਮਰ ਲਈ ਆਪਾਂ ਵਰਤ ਰੱਖਦੇ ਆ। ਤੇ ਚਲੋ ਇਹ ਵਰਤ ਆਪਾਂ ਵੀ ਰੱਖਣਾ ਗਾ ਤੇ ਆਪਣਾ ਸੈਕਿੰਡ ਵਰਤ ਆ ਹਨਾ। ਤੇ ਬਾਕੀ
ਲਓ ਜੀ, ਆ ਗਈ ਆ ਐਡੀ ਲੰਮੀ ਬਾਂਹ ਕੱਢ ਕੇ ਇਹ ਸੋਨੂ ਕੌਰ। ਕਹਿੰਦੀ ਆ ਕਿ ਮੈਂ ਵਰਤ ਰੱਖਣਾ ਏ, ਕਿ ਮੈਂ ਆਪਣੇ ਘਰ ਵਾਲੇ ਵਾਸਤੇ ਵਰਤ ਰੱਖਣਾ। ਦੇਖ ਲਓ, ਹਾਲੀ ਇਹਦਾ ਵਿਆਹ ਨਹੀਂ ਹੋਇਆ ਬੇਸ਼ਰਮ ਦਾ, ਤੇ ਵਿਆਹ ਤੋਂ ਪਹਿਲਾਂ ਤੁਰੀ ਫਿਰਦੀ ਆ। ਜਿਸ ਹਿਸਾਬ ਨਾਲ ਤੇਰੇ ਹਾਲਾਤ ਆ ਨਾ, ਉਹਨੇ ਤੈਨੂੰ ਛੱਡ ਛੁੱਟ ਜਾਣਾ ਏ, ਠੀਕ ਹੈ ਨਾ? ਉਹ ਫੇਮ ਦਾ ਕਰਕੇ ਆ ਤੇਰੇ ਨਾਲ। ਇਸ ਕਰਕੇ ਜੇ ਵਿਆਹ ਕਰਾਉਣਾ ਏ ਤਾਂ ਕਰਵਾ ਲਾ, ਉਹਦਾ ਕੋਈ ਭਰੋਸਾ ਨਹੀਂ ਆ ਕਿ ਚੱਲ ਜੇ। ਇਹ ਵਰਤ ਰੱਖਦੀ ਫਿਰਦੀ ਆ ਤੇ ਅਗਲਾ ਭਾਵੇਂ ਹੋਰ ਕਿਤੇ ਨਿਕਲ ਜੇ, ਉਹਨੂੰ ਸਿਰਫ ਆਪਣੇ ਵਿਊ ਨਾਲ, ਆਪਣੀਆਂ ਰੀਲਾਂ ਨਾਲ ਮਤਲਬ ਹੁੰਦਾ ਏ ਇਹਦੇ ਨਾਲ। ਉਸ ਤਰ੍ਹਾਂ ਇਹਨੂੰ ਕਿਹਨੇ ਪੁੱਛਣਾ?
ਨਾਲੇ ਪ੍ਰਾਈਸ ਬਹੁਤ ਵਧੀਆ ਨਾ।
ਮਸ਼ੀਨੀ ਵਰਕ ਕਰਾਇਆ ਹੋਇਆ ਤੇ ਦੇਖੋ ਆਹੀ ਲੱਗ।
ਤੇ ਇਹ ਵਰਤ ਵਾਸਤੇ ਸੂਟ ਲੈਣ ਆਈ ਆ ਤੇ ਹੁਣ ਇੱਥੇ ਕਹਿੰਦੀ ਆ ਪ੍ਰਾਈਸ ਬਹੁਤ ਵਧੀਆ ਹੈ, ਮਤਲਬ ਕਿ ਸਸਤਾ ਹੋਊਗਾ ਸੂਟ ਤਾਂ ਕਰਕੇ ਬੋਲ ਰਹੀ ਆ, ਹਨਾ? ਨਹੀਂ, ਤੂੰ ਤੇ ਉਹਦਾ ਪ੍ਰਮੋਸ਼ਨਾਂ ਬੜੀਆਂ ਕਰਦੀ ਆ ਕਿ ਮੈਂ ਚੱਲੀ ਆ ਸ਼ਾਪਿੰਗ ਕਰਨ। ਤੁਸੀਂ ਵੀ ਸੋਚਦੇ ਹੋਗੇ ਕਿ ਮੈਂ ਇੰਨੇ ਸੂਟ ਕਿੱਥੋਂ ਲੈ ਕੇ ਆਈ ਆ। ਗੇਮਾਂ ਖੇਡ ਖੇਡ ਕੇ ਤੇ ਲੋਕਾਂ ਨੂੰ ਪੁੱਠੇ ਸਿੱਧੇ ਰਸਤੇ ਦੇ ਵਿੱਚ ਪਾਉਂਦੇ ਹੋ, ਤੇ ਹੁਣ ਲੈ ਹਾਂ ਕੋਈ ਸੂਟ। ਹੁਣ ਤੂੰ ਕਹਿੰਦੀ ਆ ਕਿ ਠੀਕ ਹੀ ਆ ਰੇਟ। ਹੁਣ ਰੇਟ ਸੁਣ ਕੇ ਤੇ ਤੈਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ, ਡਿੱਗ ਨਾ ਪਈ ਕਿਤੇ।
ਪੜ੍ਹਾਈ ਕਰਤੇ ਜਾਓ ਮੇਰਾ ਲਾਸਟ ਮੇਰਾ ਘਰ ਹੁੰਦਾ ਸ਼ਾਇਦ 18 19 ਕੇ।
ਲੈਂਥ ਉਹ ਆ। 18 19 ਕੇ, ਛੋਟਾ ਜਿਹਾ ਹੀ ਆ।
तुम्हारा मुंह बिल्कुल नहीं पसंद आया आज तो।
ਓਹੋ, ਸੂਟ ਦੇਖ ਲਓ, ਗੂੜਾ ਨੀਲਾ ਸੂਟ। ਸੂਟ ਤਾਂ ਕੋਈ ਢੰਗ ਦਾ ਕਢਵਾ ਲਾ, ਗੂੜੇ ਗੂੜੇ ਨੀਲੇ, ਪਤਾ ਨਹੀਂ ਕਿਹੋ ਜਿਹੇ ਕਲਰ ਦੇ ਸੂਟ ਕਢਵਾਈ ਜਾਂਦੀ ਆ।
ਵਰਤਾਂ ਦੇ ਪਾਉਣਾ ਕੁੜੀ ਨੇ। ਇਹ ਤੇ ਆਹ ਲੈਸ ਨਹੀਂ ਵੱਡੀ ਵੱਡੀ ਸਾਰੀ ਨਹੀਂ ਲੱਗੀ ਹਨਾ। ਓਏ ਯਾਰ, ਉਹ ਗਲਾਸ ਵਾਲੇ ਦੇ ਕੱਪੜੇ ਤਾਂ ਇਹਨੂੰ ਘੇਰੇ ਜਾਵੇ ਦੇ ਕੱਟੇ ਇਹਦੇ ਚ ਵੀ ਵਿਚਾਲਾ ਵਿਚਾਲਾ ਹੀ ਹੁੰਦਾ। ਸਹੀ ਆ, ਸਹੀ ਆ। ਪਾਸ ਦੇ ਲੈ, ਦੇਖ ਆ ਫਿਰ।
ਤੇ ਹੱਸਦੀ ਆ ਬੇਸ਼ਰਮੇ, ਉਹ ਤੇਰੇ ਤੇ ਹੱਸਦੀ ਆ ਕਿ ਇਹ ਕੀ ਕਰੀ ਜਾਂਦੀ ਇੱਥੇ। ਕਿਤੇ ਤੇ ਸੂਟ ਕਢਵਾ ਕੇ ਬੈਠ ਜਾਂਦੀ ਆ ਨੀਲੇ ਗੂੜੇ ਗੂੜੇ, ਹੁਣ ਕਢਵਾ ਕੇ ਬੈਠ ਗਈ ਆ ਕਿਤੇ ਗੁਲਾਬੀ, ਕਿਤੇ ਲਾਲ, ਗੂੜੇ ਗੂੜੇ ਸੂਟ ਪਾਈ ਫਿਰਦੀ ਆ। ਸੂਟ ਪਾਉਣਾ ਆਪਣੇ ਹਿਸਾਬ ਨਾਲ ਪਾਓ ਜਿਹੜਾ ਆਪਾਂ ਨੂੰ ਫੱਬੇ ਵੀ। ਤੇ ਜਲੂਸ ਤਾਂ ਤੂੰ ਆਪਣਾ ਆਪ ਕਢਵਾਉਣ ਆ ਗਈ ਇੱਥੇ, ਤੇ ਤੇਰੀ ਭੈਣ ਨੇ ਫਿਰ ਤੇਰੇ ਤੇ ਹੱਸਣਾ ਹੀ ਆ।
ਆਪਾਂ ਸੂਟ ਵਾਟ ਲਾ ਲਏ ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਸੂਤੀ ਕੱਪੜੇ। ਹਜੇ ਗਰਮੀ ਦੀ ਠੰਡ ਵਾਲੇ ਨਾ, ਠੰਡ ਵਾਲੇ ਕੱਪੜੇ ਲਵਾਂਗੇ, ਪਰ ਠੰਡ ਵਾਲੇ ਲਿਆਓ ਚੰਗਾ। ਤੇ ਚਲੋ ਜੀ, ਹੁਣ ਆਪਾਂ ਚੱਲੇ ਘਰੇ, ਬਾਏ ਦੇ।
ਕੈਮਰਾ ਤਾਂ ਸਿੱਧਾ ਕਰ ਲਿਆ ਕਰ, ਬਸ ਵਲੌਗ ਬਣਾਉਣਾ ਹੀ ਆਉਂਦਾ ਏ, ਕੈਮਰਾ ਤੁਹਾਨੂੰ ਫੜਨਾ ਹੀ ਆਉਂਦਾ। ਕੈਮਰੇ ਨੂੰ ਕਦੇ ਸਿੱਧਾ ਕਦੇ ਪੁੱਠਾ ਕਰਦੇ ਹੋ, ਇੰਨਾ ਲੋਕਾਂ ਦਾ ਦਿਮਾਗ ਖਰਾਬ ਕਰਦੇ ਆ।
ਬਹੁਤ ਘੈਂਟ ਸੀਗਾ ਤੇ ਨਾਲੇ ਸਸਤਾ ਮਿਲ ਗਿਆ, ਨਾਲ ਸੋਹਣਾ ਬਹੁਤ ਸੀ। ਤੇ ਹਾਂਜੀ, ਫਿਰ ਤੁਹਾਨੂੰ ਮਿਲਦੇ ਆਪਾਂ ਅੱਗੇ। ਹੁਣ ਆਪਾਂ ਚੱਲੇ ਆ ਘਰੇ।
ਆਇਆ ਤਾਂ ਹੈ ਨਹੀਂ ਸੂਟ, ਕਿਹੜਾ ਸੂਟ ਲਿਆਈ, ਦਿਖਾਉਂਦੀ ਤਾਂ ਹੈ ਨਹੀਂ ਆ, ਉੱਪਰੋਂ ਕਹਿੰਦੀ ਆ ਸਸਤੇ ਸੂਟ ਮਿਲ ਗਏ। ਮੈਂ ਤਾਂ ਤੈਨੂੰ ਫੇਰ ਉਹੀ ਗੱਲ ਕਹਿੰਦੀ ਆ ਕਿ ਤੂੰ ਹਾਲੀ ਮਤਲਬ ਆ ਜਿਹੜੇ ਵਲੌਗਰ ਹੁੰਦੇ, ਫਿਰ ਇੱਥੋਂ ਤਾਂ ਪਤਾ ਲੱਗਦਾ ਕਿ ਤੁਸੀਂ ਲੋਕਾਂ ਨੂੰ ਪਾਗਲ ਬਣਾਉਂਦੇ ਹੋ। ਹੁਣ ਤੁਸੀਂ ਸਸਤੇ ਸੂਟਾਂ ਦੇ ਪਿੱਛੇ ਜਾਂਦੀਆਂ ਜੇ ਭੱਜ ਭੱਜ। ਉਸ ਤਰ੍ਹਾਂ ਤੁਸੀਂ ਜਦੋਂ ਰੀਲ ਬਣਾਉਣੀ ਹੁੰਦੀ ਆ, ਪ੍ਰਮੋਸ਼ਨ ਕਰਨੀ ਹੁੰਦੀ ਆ ਗੇਮਾਂ ਦੀ, ਤੇ ਉਦੋਂ ਤੁਸੀਂ ਬੜਾ ਬੋਲਦੀਆਂ ਜੇ ਕਿ ਅਸੀਂ ਮਤਲਬ ਪੈਸੇ ਕਮਾਉਂਦੇ ਆ ਐਦਾਂ ਉੱਦਾਂ, ਲੋਕਾਂ ਨੂੰ ਪੁੱਠੇ ਰਸਤੇ ਪਾਉਂਦੇ ਹੋ, ਤੇ ਆਪ ਤੁਸੀਂ ਸੂਟ ਲੈਣ ਜਾਂਦੇ ਹੋ ਸਸਤੇ ਜਿੱਥੇ ਸੇਲ ਲੱਗਦੀ ਹੋਵੇ। ਲੋਕਾਂ ਨੂੰ ਕਿਉਂ ਫਿਰ ਪਾਗਲ ਬਣਾਉਂਦੇ ਜੇ?
ਤੁਹਾਨੂੰ ਦਿਖਾਉਣਾ ਫਿਰ ਅੱਗੇ। ਤਾਂ ਦੇਖੋ, ਮੂਲੀ ਵਾਲੇ ਪਰੌਂਠੇ ਬਣ ਰਹੇ ਆ, ਮੰਮਾ ਬਣਾ ਰਹੇ ਸੀ ਸੁਬਹ ਸੁਬਹ ਤੇ ਆਪਾਂ ਤਾਂ ਅੱਜ ਚਾਹ ਪੀਤੀ ਆ। ਮੰਮਾ ਤੜਕੇ ਟ੍ਰੇਨਿੰਗ ਤੇ ਲੱਗ ਗਏ।
ਪਤਾ ਨਹੀਂ ਇਹਨੇ ਆਪਣੀ ਬਾਂਹ ਦੇ ਵਿੱਚ ਕਿਹੜਾ ਸਰੀਆ ਪਵਾਇਆ, ਐ ਸਿੱਧੀ ਬਾਂਹ ਰੱਖਦੀ ਆ। ਦੂਸਰੀ ਗੱਲ ਕਹਿੰਦੀ ਹੈ ਕਿ ਮੰਮਾ ਨੇ ਬਣਾਏ ਆ ਪਰੌਂਠੇ, ਆਪਾਂ ਤਾਂ ਲੇਟ ਹੀ ਉੱਠਦੇ ਆ। ਫਿਰ ਤੂੰ ਤਾਂ ਲੇਟ ਆਪੇ ਹੀ ਉੱਠਣਾ ਹੁੰਦਾ, ਅੱਧੀ ਅੱਧੀ ਰਾਤ ਤੱਕ ਤੇ ਫਿਰ ਦੀਪ ਜੀ ਦੇ ਨਾਲ ਗੱਲਾਂ ਮਾਰਦੀ ਹੋਏਗੀ, ਤੇ ਸਵੇਰੇ ਟਾਈਮ ਨਾਲ ਥੋੜਾ ਉੱਠ ਸਕਦੀ ਆ। ਤੇ ਦੂਸਰੀ ਗੱਲ, ਤੂੰ ਕਿਹੜਾ ਕੋਈ ਕੰਮ ਕਰਨਾ ਹੁੰਦਾ, ਮੂੰਹ ਚੁੱਕ ਕੇ ਬਸ ਕੈਮਰਾ ਔਨ ਕਰਨਾ ਹੁੰਦਾ ਹੈ, ਮੂੰਹ ਹੱਥ ਧੋਣਾ ਨਹੀਂ ਹੁੰਦਾ, ਕੋਈ ਨਹਾਉਣਾ ਨਹੀਂ, ਕੋਈ ਧੋਣਾ ਨਹੀਂ, ਬਸ ਕੈਮਰਾ ਔਨ ਕਰਕੇ ਵਲੌਗ ਬਣਾਉਣਾ ਸ਼ੁਰੂ ਕਰ ਦਿੰਦੇ ਹੋ। ਘਰ ਦੀ ਆਪਣੀ ਸਫਾਈ, ਘਰ ਦੇ ਕੰਮਾਂ ਵੱਲ ਵੀ ਥੋੜਾ ਧਿਆਨ ਦੇ ਦਿਆ ਕਰ, ਬਸ ਵਲੌਗ ਦੇ ਵਿੱਚ ਥੋੜਾ ਜਿਹਾ ਨਿਕਲਿਆ ਕਰੋ। 24 ਘੰਟੇ ਵਲੌਗ ਹੀ ਨਹੀਂ ਜ਼ਰੂਰੀ ਹੁੰਦੇ, ਨਿੱਕੇ ਨਿੱਕੀਆਂ ਚੀਜ਼ਾਂ ਦੇ ਵਲੌਗ ਬਣਾ ਕੇ ਪਾ ਦਿੰਦੇ ਜੀ ਬੇਅਕਲੇ।